ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਬਾਈ ਜੀ, ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਤੇ ਮੇਰਾ ਵੀਰ ਜਰੂਰ ਪ੍ਰੈਸ ਕਰ ਦਿਆ ਕਰੋ, ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਹੈ। ਦਸ ਤੋਂ ਪੰਦਰਾਂ ਫੋਟੋਆਂ ਭੇਜ ਕੇ ਐਡ ਲਵਾ ਸਕਦੇ ਹੋ। ਅੱਜ ਆਪਾਂ ਤੁਹਾਡੇ ਲਈ ਇਸ ਵੀਡੀਓ ਵਿੱਚ ਦੋ ਟਰੈਕਟਰ ਲੈ ਕੇ ਆਏ ਹਾਂ ਬਾਈ ਜੀ। ਜੌਂਡੀਅਰ ਟਰੈਕਟਰ ਆ ਪਹਿਲਾਂ, ਮੋਬਾਈਲ ਨੰਬਰ ਹੈਗਾ ਵੀਰ ਦਾ ਸੱਤਰ ਇੱਕ ਸੌ ਅਠਵੰਜਾ ਚੁਰਾਸੀ ਇੱਕ ਸੌ ਛੱਬੀ, ਸੱਤਰ ਇੱਕ ਸੌ ਅਠਵੰਜਾ ਚੁਰਾਸੀ ਇੱਕ ਸੌ ਛੱਬੀ ਬਾਈ ਦਾ ਮੋਬਾਈਲ ਨੰਬਰ ਆ ਵੀਰ ਜੀ। ਤੇ ਮਾਡਲ ਹੈਗਾ ਟਰੈਕਟਰ ਦਾ ਦੋ ਹਜ਼ਾਰ ਵੀਹ ਮਾਡਲ ਟਰੈਕਟਰ ਆ ਬਾਈ ਜੀ, ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈਗਾ। ਵੀਰ ਦਾ ਨਵਾਂ ਕਢਵਾਇਆ ਹੋਇਆ ਟਰੈਕਟਰ ਹੈਗਾ, ਪਹਿਲੇ ਨਾਮ ਆ ਟਰੈਕਟਰ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਹੈਗਾ, ਨਾਲ ਦਾ ਰੰਗ ਪੇਂਟ ਪਿਆ, ਐਨ ਸਾਫ਼ ਕੰਡੀਸ਼ਨ ਆ ਗਈ। ਵੀਡੀਓ ਚੈੱਕ ਕਰੋ ਤੁਸੀਂ, ਟਰੈਕਟਰ ਬਿਲਕੁਲ ਨਵਾਂ ਪਿਆ ਟਰੈਕਟਰ, ਹਜੇ ਕੋਈ ਰੰਗ ਪੇਂਟ ਨਹੀਂ ਹੋਇਆ, ਕਿਤੇ ਕੋਈ ਚਾਬੀ ਵਗੈਰਾ ਨਹੀਂ ਲੱਗੀ ਟਰੈਕਟਰ ਦੇ। ਇੰਜਨ ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ, ਕਿੰਨੀ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ ਹੈਗਾ, ਪਾਵਰ ਸਟੀਅਰਿੰਗ ਆ। ਜੇਕਰ ਆਪਾਂ ਟਾਇਰਾਂ ਕਰ ਟਾਇਰਾਂ ਦੀ ਗੱਲ ਕਰੀਏ ਹਨਾ ਵੀਰੇ, ਕੰਪਨੀ ਦੇ ਟਾਇਰ ਨੇ, ਨਾਲ ਦੇ ਟਾਇਰ ਆਗੇ ਪਚਾਸੀ ਤੋਂ ਨੱਬੇ ਪੈਸੇ ਅਜੇ ਟਰੈਕਟਰ ਦੇ ਟਾਇਰ ਪਏ ਆ। ਕਿਤੇ ਕੋਈ ਟਿਚਨ ਵਗੈਰਾ, ਕੋਈ ਰੰਗ ਪੇਂਟ ਕੁਝ ਵੀ ਨਹੀਂ ਹੋਇਆ ਵੀਰੇ, ਟਰੈਕਟਰ ਬਿਲਕੁਲ ਓਰੀਜਨਲ ਟਰੈਕਟਰ ਹੈਗੇ। ਇਦਾਂ ਦੇ ਟਰੈਕਟਰ ਬਹੁਤ ਘੱਟ ਮਿਲਦੇ ਹੈਗੇ। ਵੀਡੀਓ ਚੈੱਕ ਕਰੋ, ਨਾਲ ਦੇ ਟਾਇਰ ਆਗੇ, ਪਚਾਸੀ ਪੈਸੇ ਟਾਇਰ ਪਏ ਆ ਟਰੈਕਟਰ ਦੇ ਹਜੇ। ਹਰਿਆਣੇ ਨੰਬਰ ਦਾ ਟਰੈਕਟਰ ਆ ਵੀਰੇ, ਐਚ ਆਰ ਚੁਰਾਨਵੇਂ ਨੰਬਰ ਆ, ਹਰਿਆਣਾ ਨੰਬਰ ਦਾ ਟਰੈਕਟਰ ਆ। ਤੇ ਡਿਮਾਂਡ ਦੀ ਗੱਲ ਕਰ ਲਈਏ ਤਾਂ ਵੀਰ ਨੇ ਬਹੁਤ ਹੀ ਜਾਇਜ਼ ਡਿਮਾਂਡ ਰੱਖੀ ਹੈਗੀ, ਇੰਨੇ ਤਾਂ ਵੀਰੇ ਕੁਝ ਵੀ ਨਹੀਂ ਆਉਂਦਾ। ਸੱਤ ਲੱਖ ਤੇ ਸੱਠ ਹਜ਼ਾਰ ਡਿਮਾਂਡ ਆ ਗਈ, ਸਿਰਫ ਸੱਤ ਲੱਖ ਤੇ ਸੱਠ ਹਜ਼ਾਰ ਰੁਪਇਆ ਡਿਮਾਂਡ ਆ ਗਈ। ਮੌਕੇ ਤੇ ਹੋਰ ਵੀ ਵੀਰ ਹੁਣੇ ਮਾਣ ਤਾਨ ਕਰ ਦੇਣਗੇ। ਫਾਈਬਰ ਹੁੱਡ ਵੀ ਆ ਨਾਲ ਦੇਣੀ ਵੀਰ ਨੇ, ਫਾਈਬਰ ਹੁੱਡ ਨਾਲ ਆ ਗਈ। ਵੀਡੀਓ ਚੈੱਕ ਕਰੋ ਤੁਸੀਂ, ਟਰੈਕਟਰ ਇੰਨਾ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਕਿ ਮਾਣ ਤਾਨ ਫੁੱਲ ਹੋ ਜੂ। ਤੇ ਅਗਲਾ ਟਰੈਕਟਰ ਹੈਗਾ ਵੀਰੇ ਆਪਣੇ ਕੋਲ ਸੋਨਾਲੀਕਾ ਟਰੈਕਟਰ ਹੈਗਾ ਸੱਤ ਸੌ ਪੰਜਾਹ ਦਾ। ਤੇ ਮੋਬਾਈਲ ਨੰਬਰ ਦੀ ਗੱਲ ਕਰੀਏ, ਵੀਰ ਦਾ ਮੋਬਾਈਲ ਨੰਬਰ ਹੈਗਾ ਨੜਿਨਵੇਂ ਇੱਕ ਸੌ ਚੁਰੰਜਾ ਇਕਾਨਵੇਂ ਦੋ ਸੌ ਉਣੰਜਾ, ਨੜਿਨਵੇਂ ਇੱਕ ਸੌ ਚੁਰੰਜਾ ਇਕਾਨਵੇਂ ਦੋ ਸੌ ਉਣੰਜਾ ਬਾਈ ਦਾ ਮੋਬਾਈਲ ਨੰਬਰ ਆ। ਤੇ ਮਾਡਲ ਹੈਗਾ ਜੀ ਟਰੈਕਟਰ ਦਾ, ਟਰੈਕਟਰ ਹੈਗਾ ਜੀ ਦੋ ਹਜ਼ਾਰ ਮਾਡਲ ਹੈਗਾ, ਪੂਰਾ ਦੋ ਹਜ਼ਾਰ ਮਾਡਲ ਟਰੈਕਟਰ ਹੈਗਾ। ਇੰਜਨ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਹੈਗੀ ਟਰੈਕਟਰ ਦੀ। ਪੰਜਾਬ ਨੰਬਰ ਦਾ ਟਰੈਕਟਰ ਹੈਗਾ। ਸਾਰਾ ਟਰੈਕਟਰ ਬਿਲਕੁਲ ਓਕੇ ਕੰਡੀਸ਼ਨ ਪਿਆ ਹੈਗਾ, ਵਧੀਆ ਰੰਗ ਪੇਂਟ ਪੱਖੋਂ ਸਾਫ਼ ਪਿਆ ਹੈਗਾ, ਇੰਜਨ ਗੇਅਰ ਪੱਖੋਂ ਵੀ ਬਿਲਕੁਲ ਓਕੇ ਆ, ਬਾਹੀ ਤੇ ਚੱਲਿਆ ਹੋਇਆ। ਤੁਸੀਂ ਵੀ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ ਟਰੈਕਟਰ ਵੀਰੇ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਚੌਦਾਂ ਦੇ ਟਾਇਰ ਹੈਗੇ, ਨੱਬੇ ਤੋਂ ਪਚਾਨਵੇਂ ਪੈਸੇ ਟਰੈਕਟਰ ਦੇ ਟਾਇਰ ਪਏ ਆ, ਕੰਪਨੀ ਦੇ ਟਾਇਰ ਨੇ ਵੀਰੇ। ਚੌਦਾਂ ਦੇ ਟਾਇਰ ਹੈਗੇ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਪਏ ਹੈਗੇ, ਕੰਪਨੀ ਦੇ ਟਾਇਰ ਨੇ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ ਜੀ, ਵੀਡੀਓ ਚੈੱਕ ਕਰੋ ਤੁਸੀਂ। ਡਬਲ ਕਲੱਚ ਟਰੈਕਟਰ ਹੈਗਾ ਵੀਰੇ, ਡਬਲ ਕਲੱਚ ਹੈਗਾ ਤੇ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ, ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਟਰੈਕਟਰ ਦੇ। ਇਹ ਟਰੈਕਟਰ ਜੀ ਮੁਕਤਸਰ ਏਰੀਆ ਵਿਖੇ ਖੜਾ ਗਾ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਸਿਰਫ ਦੋ ਲੱਖ ਤੇ ਤੀਹ ਹਜ਼ਾਰ ਰੁਪਇਆ ਡਿਮਾਂਡ ਹੈਗੀ। ਵੀਰ ਕਹਿੰਦਾ ਜਿਹੜਾ ਟਰੈਕਟਰ ਵੀਰ ਵੀਡੀਓ ਦੇਖ ਕੇ ਜਾਊਗਾ ਉਹਦਾ ਮਾਣ ਤਾਨ ਆਪਾਂ ਹੋਰ ਵੀ ਕਰ ਦਾਂਗੇ। ਦੋ ਲੱਖ ਤੇ ਤੀਹ ਹਜ਼ਾਰ ਰੁਪਇਆ ਮੁੱਲ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਧੰਨਵਾਦ ਜੀ।